ਪਰਮ ਪੂਜਨੀय ਪ੍ਰਾਤঃ ਸਿਮਰਨੀय ਯੋਗੀ ਰਾਜ ਬਾਬਾ ਲਾਲ ਦਿਆਲ ਜੀ ਮਹਾਰਾਜ, ਜਿਨ੍ਹਾਂ ਦਾ ਅੱਜ 669ਵਾਂ ਜਨਮ ਦਿਹਾੜਾ ਹੈ।
ਜੈ ਹੋ, ਜੈ ਹੋ।
ਔਰ ਮਾਤਾ ਚਿੰਤਪੁਰਨੀ ਜੀ ਦਾ ਮੂਰਤੀ ਸਥਾਪਨਾ ਦਿਵਸ ਹੈ ਮਾਂ ਜੀ ਦਾ। ਅੱਜ ਮਾਂ ਜੀ ਸਾਕਸ਼ਾਤ ਆਪਣੇ ਆਸਨ ਦੇ ਉੱਤੇ ਵਿਰਾਜਮਾਨ ਨੇ। ਗੁਰੂ ਮਹਾਰਾਜ ਜੀ ਆਪਣੇ ਆਸਨ ਤੇ ਵਿਰਾਜਮਾਨ ਨੇ, ਕਾਲੀ ਮਾਂ ਜੀ ਆਪਣੇ ਆਸਨ ਤੇ ਵਿਰਾਜਮਾਨ ਨੇ। ਸਾਕਸ਼ਾਤ ਮਾਤਾ ਜੀ ਦੇ ਸਾਰੀ ਸੰਗਤ ਨੂੰ ਦਰਸ਼ਨ ਹੋ ਰਹੇ ਨੇ। ਮੈਂ ਗੱਲ ਦੱਸਾਂ, 10 ਸਾਲ ਪਹਿਲੇ ਇੱਥੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਸੀ ਸਾਰਿਆਂ ਦੀ। ਐਡੀ ਦੂਰ ਮਾਤਾ ਜੀ ਦੇ ਜਦੋਂ ਨੇਤਰ ਖੁੱਲ੍ਹੇ, ਸ਼ੀਸ਼ੇ ਚੂਰੋ ਚੂਰ ਹੋ ਗਏ। ਸਾਕਸ਼ਾਤ ਮਾਤਾ ਜੀ ਆ ਵਿਰਾਜਮਾਨ ਆਸਨ ਦੇ ਉੱਪਰ ਨੇ ਗੁਰੂ ਮਹਾਰਾਜ ਜੀ। ਬਾਬਾ ਲਾਲ ਦਿਆਲ ਜੀ ਮਹਾਰਾਜ ਇੱਕ ਬੜੇ ਮਹਾਨ ਸੰਤ ਨੇ, ਬੜੇ ਤਪਸਵੀ ਸੰਤ ਨੇ। ਲੋਕ ਉੱਥੇ ਜਾਂਦੇ ਨੇ ਧਿਆਨਪੁਰ, ਜਿਨ੍ਹਾਂ ਦੀਆਂ ਖਾਲੀ ਝੋਲੀਆਂ ਹੁੰਦੀਆਂ ਨੇ, ਉਹ ਭਰ ਕੇ ਲੈ ਕੇ ਆਉਂਦੇ ਨੇ। ਬਾਬਾ ਲਾਲ ਦਿਆਲ ਜੀ ਮਹਾਰਾਜ ਦਾ ਅੱਜ 669ਵਾਂ ਜਨਮ ਦਿਹਾੜਾ ਹੈ ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਗੇ ਮਾਸੀ ਦੇ ਪੁੱਤਰ ਭਰਾ ਜੀ ਬਾਬਾ ਲਾਲ ਦਿਆਲ ਜੀ ਮਹਾਰਾਜ, ਜਿਨ੍ਹਾਂ ਦਾ ਜਨਮ 1412 ਦੇ ਵਿੱਚ ਬਾਬਾ ਲਾਲ ਦਿਆਲ ਜੀ ਮਹਾਰਾਜ ਦਾ ਜਨਮ ਹੋਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜਨਮ 1469 ਦੇ ਵਿੱਚ ਹੋਇਆ। 56 ਸਾਲ ਵੱਡੇ ਨੇ ਗੁਰੂ ਨਾਨਕ ਸਾਹਿਬ ਦੇ ਨਾਲੋਂ। ਉਹਨਾਂ ਦੀ ਮਾਂ ਨੇ ਮਿਹਣਾ ਮਾਰਿਆ, ਗੁਰੂ ਨਾਨਕ ਸਾਹਿਬ ਦੀ ਮਾਂ ਨੇ ਬਾਬਾ ਲਾਲ ਦਿਆਲ ਜੀ ਦੀ ਮਾਂ ਨੂੰ, ਤੇਰਾ ਪੁੱਤ ਸਾਰਾ ਕੁਝ ਲੁਟਾਈ ਜਾਂਦਾ ਹੈ। ਆਂਹਦੇ, ਅੱਛਾ, ਜੇ ਮੇਰਾ ਲੁਟਾਉਂਦਾ ਏ ਤਾਂ ਤੇਰਾ ਵੀ 13-13 ਤੋਲੇਗਾ। ਗੁਰੂ ਨਾਨਕ ਸਾਹਿਬ ਨੇ ਵੀ 13-13 ਤੋਲੀਆਂ ਸੀ।
ਜੈ ਹੋ, ਜੈ ਹੋ, ਜੈ ਹੋ।
ਅੱਜ ਉਹ ਮਹਾਨ ਸੰਤਾਂ ਦਾ ਜਨਮ ਦਿਨ ਹੈ। ਬੜੀ ਵੱਡੀ ਕਿਰਪਾ, ਸਾਡੇ ਦੇਵਾ ਜੀ ਮਹਾਰਾਜ ਫਿਰੋਜ਼ਪੁਰ ਤੋਂ ਪਹੁੰਚੇ ਨੇ, ਇਹਨਾਂ ਦੀ ਬੜੀ ਵੱਡੀ ਕਿਰਪਾ ਹੈ। ਜਿਨ੍ਹਾਂ ਦਾ ਟੀਵੀ ਦੇ ਵਿੱਚ ਪ੍ਰੋਗਰਾਮ ਆਉਂਦਾ ਮਾਤਾ ਜੀ ਦਾ, ਮਾਤਾ ਜੀ ਆਪ ਸਾਕਸ਼ਾਤ ਵਿਰਾਜਮਾਨ ਨੇ। ਮਾਂ ਭਗਵਤੀ ਚਿੰਤਪੁਰਨੀ ਦਾ ਰੂਪ ਸਰੂਪ ਸਾਡੇ ਸਾਹਮਣੇ ਅੱਜ ਵਿਰਾਜਮਾਨ ਹੈ। ਅੰਮ੍ਰਿਤਸਰ ਤੋਂ ਰਾਧਾ ਕ੍ਰਿਸ਼ਨ ਮੰਦਿਰ ਤੋਂ ਸਾਡੇ ਸੰਗਤ ਪਹੁੰਚੀ ਹੈ। ਗੁਰੂ ਮਹਾਰਾਜ ਜੀ ਦੀ ਬੜੀ ਕਿਰਪਾ ਹੋਈ ਹੈ। ਸਭ ਨੂੰ ਟਾਈਮ ਮਿਲੇਗਾ, ਕਾਹਲੇ ਨਾ ਪਾਓ। ਪੂਰਾ ਸੰਤ ਸਮਾਜ ਪਹੁੰਚਿਆ, ਉਹ ਬੜੀ ਭਾਗਾਂ ਵਾਲੀ ਧਰਤੀ ਹੁੰਦੀ ਜਿੱਥੇ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਪੈਂਦੇ ਨੇ। ਇੱਕ ਸੰਤ ਨੂੰ ਸੱਦਣਾ ਬੜਾ ਔਖਾ ਹੈ, ਅਨੇਕਾਂ ਸੰਤ ਮਹਾਂਪੁਰਸ਼ ਪਹੁੰਚੇ ਨੇ, ਬੜੀ ਵੱਡੀ ਕਿਰਪਾ ਕੀਤੀ ਹੈ। ਹੋਰ 10-15 ਮਿੰਟ ਦੇ ਵਿੱਚ ਜਗਤ ਗੁਰੂ ਸ਼ੰਕਰਾਚਾਰੀ ਜੀ ਮਹਾਰਾਜ ਕਾਲੀ ਮਾਤਾ ਮੰਦਿਰ ਤੋਂ, ਪਟਿਆਲੇ ਤੋਂ ਆ ਰਹੇ ਨੇ। ਜਿਹੜੇ ਕਾਲੀ ਮਾਤਾ ਮੰਦਿਰ ਤੋਂ, ਜਿਨ੍ਹਾਂ ਦਾ ਆਪਾਂ ਟੀਵੀ 'ਤੇ ਪ੍ਰੋਗਰਾਮ